ਹਾਂਜੀ ਪੰਜਾਬੀਓ, ਹੁਣ ਇੱਕ ਗੱਲ ਆਪਾਂ ਸ਼ੇਅਰ ਕਰਨ ਜਾ ਰਹੇ ਹਾਂ ਤੁਹਾਡੇ ਨਾਲ, ਜੋ ਕਿ ਬਈ ਗਊ ਮਾਤਾ ਦੀ ਆ, ਜਿਹੜੇ ਕਿ ਲੋਕ ਦੁੱਧ ਪੀ ਕੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਛੱਡ ਦਿੰਦੇ ਆ ਤੇ ਬਾਅਦ ਦੇ ਵਿੱਚ ਉਹ ਜੋ ਆਪਣਾ ਢਿੱਡ ਭਰਨ ਵਾਸਤੇ ਕੂੜਾ ਖਾਂਦੀਆਂ। ਤੇ ਇੱਕ ਵੀਡੀਓ ਆ ਗਈ ਹੈ ਸਾਹਮਣੇ, ਜਿਹੜਾ ਕਿ ਦਿਲ ਦੇ ਵਿੱਚ ਦਰਦ ਬਈ ਹਰ ਪੰਜਾਬੀ ਦੇ ਆ। ਤੇ ਅਸੀਂ ਵੀ ਪੰਜਾਬੀ ਹੋਣ ਦੇ ਨਾਤੇ ਜਿਵੇਂ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ, ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਪਰ ਅੱਜ ਆਪਾਂ ਗਊ ਮਾਤਾ ਦੀ ਗੱਲ ਕਰਾਂਗੇ। ਆਹ ਵੀਡੀਓ ਆਪਾਂ ਚਲਾਵਾਂਗੇ ਤੇ ਇੱਥੇ ਗਾਈਆਂ ਜਿਹੜੀਆਂ ਲੋਕ ਦੁੱਧ ਪੀ ਕੇ ਬਾਅਦ ਦੇ ਵਿੱਚ ਛੱਡ ਦਿੰਦੇ ਆ, ਨਾ ਕਿ ਕੋਈ ਗਊਸ਼ਾਲਾ ਦੇ ਵਿੱਚ, ਜਿਵੇਂ ਸਾਡੇ ਹਰ ਸ਼ਹਿਰ ਦੇ ਵਿੱਚ ਗਊਸ਼ਾਲਾ ਹੁੰਦੀ ਹੁੰਦੀ ਆ, ਵੀ ਉੱਥੇ ਛੱਡ ਕੇ ਆਉਣੀ ਚਾਹੀਦੀ ਆ। ਪਹਿਲਾ ਨੰਬਰ ਆਪਾਂ ਇਹ ਕਹਿ ਦਈਏ ਵੀ ਉਹ ਵੀ ਜਿਹੜੀ ਕੋਈ ਦੁੱਧ ਦਿੰਦੀ ਆ ਉਹਨਾਂ ਨੂੰ ਰੱਖਦੇ ਆ ਤੇ ਜਿਹੜੀ ਕੋਈ ਸਹੀ ਗਾਂ ਗਈ ਉਹਨੂੰ ਰੱਖਦੇ ਆ। ਜਿਹੜੇ ਕੋਈ ਮੰਨ ਕੇ ਚਲੋ ਕੋਈ ਬਿਮਾਰ ਆ ਤੇ ਜਾਂ ਕੋਈ ਮੰਨ ਕੇ ਚੱਲ ਦੁੱਧ ਨਹੀਂ ਦਿੰਦੀ, ਤਾਂ ਉਹਦੀ ਕੋਈ ਗੌਰ ਨਹੀਂ ਹੁੰਦੀ। ਤੇ ਅੱਜ ਆਪਾਂ ਗੱਲ ਗਊ ਮਾਤਾ ਦੀ ਕਰਾਂਗੇ। ਇੱਕ ਜਿਹੜਾ ਕਿ ਮੇਰੇ ਵਰਗਾ ਭਰਾ ਗਾ, ਉਹਦੇ ਦਿਲ 'ਚ ਦਰਦ ਉੱਠ ਖੜਾ ਤੇ ਇਹ ਵੀਡੀਓ ਮੇਰੇ ਸਾਹਮਣੇ ਆ ਗਈ। ਤੇ ਆਪਾਂ ਹਰ ਰੋਜ਼ ਪੰਜਾਬ ਦੇ ਪ੍ਰਤੀ ਗੱਲਾਂ ਬਾਤਾਂ ਕਰਦੇ ਹੀ ਰਹਿੰਦੇ ਆ ਤੇ ਹੁਣ ਇੱਕ ਵੀਡੀਓ ਦਿਖਾ ਦਈਏ ਪਹਿਲਾਂ ਤੁਹਾਨੂੰ, ਤੁਹਾਡੇ ਵੀ ਦਿਲ 'ਚ ਦਰਦ ਉੱਠੂਗਾ ਜ਼ਰੂਰ ਜੇ ਤੁਸੀਂ ਪੰਜਾਬੀ ਹੋਵੋਗੇ, ਜੋ ਗਊ ਮਾਤਾ ਨੂੰ ਲੈ ਕੇ, ਜਿਹਦਾ ਆਪਾਂ ਦੁੱਧ ਪੀਂਦੇ ਆ, ਵੀ ਕਿਵੇਂ ਰੁਲਦੀਆਂ ਉਹ। ਤਾਂ ਵੀਡੀਓ ਦਿਖਾਉਣਾ ਮੈਂ ਤੁਹਾਨੂੰ।
ये कूड़ा खा रही है हमारे देश की गाय। क्या हमारे देश के लोगों को ये गाय माता नहीं दिखती? क्या हमारे देश के लोगों को ये नहीं पता, जो हमारी माँ हमको पैदा करके छोड़ देती है, क्या उस माँ को हम रोड पर छोड़ देते हैं? नहीं ना। क्या हम इसका दूध पीते हैं, हम इसको पालते हैं, कभी ये दूध नहीं देती और इसको ऐसे ही छोड़ देते हैं। यही हमारे देश की राजनीति। आपको अपनी माँ की कसम है जिसने आपको पैदा किया। आप इस वीडियो को इतना शेयर करना ताकि ये पूरे हिंदुस्तान में जाए, नहीं तो मैं अपना सब यहीं ऐसे मर जाऊंगा। मैं रियलिटी बता रहा हूँ आपको, क्योंकि मेरा खून खौलता, खून। यहाँ होगा ना, आग लगती है, आग यहाँ पर। ये कूड़ा खाने के लिए बनाए इनके लिए। मैं खा के दिखाऊं इसे? तुम खा के दिखाओ। ये कूड़ा, ये गाय माता खाती है यार। शर्म आनी चाहिए, तुम्हारे कीड़े पड़े हैं, कीड़े। तुम इनका दूध पीते हो और दूध पी के इन्हें कूड़ा खाने के लिए छोड़ देते हो। भगवान सब देख रहा है, एक दिन सबसे हिसाब लेगा एक एक चीज का। जय हिंद, जय भारत। ये देखो, ये
ਹਾਂਜੀ, ਇਸ ਬਈ ਜਿਹੜਾ ਕਿ ਇੱਕ ਆਪਣਾ ਹੀ ਕੋਈ ਭਰਾ ਜਿਹੜਾ ਕਿ ਇਹ ਰੋਡ ਤੇ ਜਦੋਂ ਦੇਖਿਆ ਇਹਨੇ ਗਾਵਾਂ, ਇਹਦਾ ਚੈਨਲ ਆ ਕੋਈ YouTube ਤੇ, ਤਾਂ ਇਹ ਆਪਾਂ ਚੈਨਲ ਆਪਾਂ ਤੁਸੀਂ ਵੀਡੀਓ ਦੇ ਵਿੱਚ ਆ ਹੀ ਗਿਆ ਚੈਨਲ ਤਾਂ ਵੈਸੇ ਤਾਂ, ਪਰ ਗੱਲ ਹੁਣ ਇਹ ਆ ਵੀ ਜਿਹਦੇ ਦਿਲ ਦੇ ਵਿੱਚ ਦਰਦ ਆ, ਜਿਹੜੇ ਅਵਾਰਾ ਪਸ਼ੂ ਜਿਵੇਂ ਜੋ ਵੀ ਆਪਣੇ ਕੋਲ ਪੁੰਨਦਾਨ ਹੁੰਦਾ, ਇਹ ਜ਼ਰੂਰ ਕਰਿਆ ਕਰੋ। ਜੇ ਕੋਈ ਅਵਾਰਾ ਕੁੱਤੇ ਫਿਰਦੇ, ਉਹਨਾਂ ਨੂੰ ਕੁਝ ਪਾਇਆ ਕਰੋ, ਕਿਉਂਕਿ ਇਹ ਆਪਾਂ ਜੇ ਅਗਰ ਹੁਣ ਪੁੰਨ ਕਰਦੇ ਹਾਂ ਤਾਂ ਇਹ ਆਪਣੇ ਮੂਹਰੇ ਆਉਣਾ ਹੀ ਆ। ਜੇ ਪਾਪ ਕਰਾਂਗੇ ਉਹ ਵੀ ਆਉਣਾ ਹੀ ਆਉਣਾ, ਪਰ ਜੇ ਪੁੰਨ ਕਰਾਂਗੇ ਤਾਂ ਬਹੁਤ ਇੱਕ ਚੰਗੀ ਗੱਲ ਆ। ਤੇ ਇਹ ਖਬਰ 2 ਕੁ ਮਿੰਟ ਦੀ ਤੁਹਾਡੇ ਨਾਲ ਇਹ ਵੀ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਆਪਣੇ ਪੰਜਾਬੀ ਭੈਣ ਭਰਾ, ਜੋ ਵੀ ਭੈਣ ਦੇਖ ਰਹੀ ਆ, ਭਰਾ ਦੇਖ ਰਿਹਾ, ਬਜ਼ੁਰਗ ਦੇਖ ਰਿਹਾ, ਮਾਤਾ ਭੈਣ ਜੋ ਵੀ ਦੇਖ ਰਿਹਾ, ਬੱਚੇ ਦੇਖ ਰਹੇ ਆ ਵੀਡੀਓ ਨੂੰ, ਬਈ ਇਹਨੂੰ ਜ਼ਰੂਰ ਸ਼ੇਅਰ ਕਰੋ। ਅਕਸਰ ਆਪਾਂ ਵੀਡੀਓ ਨੂੰ ਤਾਂ ਮੈਂ ਹਰ ਨੂੰ ਤਾਂ ਕਹਿੰਦੇ ਨਹੀਂ ਹੁੰਦਾ, ਪਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਕਿਉਂਕਿ ਜੋ ਅਵਾਰਾ ਪਸ਼ੂ ਸਾਡੇ ਫਿਰਦੇ ਆ, ਤਾਂ ਕਿ ਲੋਕਾਂ ਨੂੰ ਮਾੜੀ ਮੋਟੀ ਸਮਝ ਆ ਸਕੇ, ਤਾਂ ਮਾੜਾ ਮੋਟਾ ਧਿਆਨ ਦੇਣ, ਜਿਹੜੇ ਕਿ ਦੁੱਧ ਪੀ ਕੇ ਵਿਚਾਰਿਆਂ ਨੂੰ ਨਹੀਂ ਛੱਡ ਦਿੰਦੇ ਆ, ਵੀ ਉਹਨਾਂ ਨੂੰ ਗਊਸ਼ਾਲਾ ਦੇ ਵਿੱਚ ਸਮਾ ਕੇ ਆਓ, ਤਾਂ ਕਿ ਉਹਨਾਂ ਨੂੰ ਨੀਰਾ ਚਾਰਾ ਮਿਲਦਾ ਰਹੇ, ਭੁੱਖੀਆਂ ਨਾ ਮਰਨ, ਲਿਫਾਫੇ ਕੂੜਾ ਨਾ ਖਾਣ ਉਹ। ਤਾਂ ਇਹ ਬਈ ਸਾਡੀ ਗਊ ਮਾਤਾ, ਜੋ ਗਊ ਮਾਤਾ ਮਾਤਾ ਦੇ ਨਾਂ ਤੇ ਜਾਣੀ ਜਾਂਦੀ ਆ, ਪਰ ਲੋਕ ਇਹ ਗੱਲਾਂ ਨਹੀਂ ਸਮਝਦੇ। ਤਾਂ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ, ਸ਼ੇਅਰ ਕਰਿਆ ਤੇ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।